ਵੀ ਅੱਜ ਜਿਹੜਾ ਸੁੱਖ ਦਾ ਸਾਹ ਆਇਆ, punjab ਦੇ ਅੰਦਰ ਬਾਰਿਸ਼ ਰੁਕੀ ਆ ਤੇ ਪਾਣੀ ਦਾ ਜਿਹੜਾ ਲੈਵਲ ਆ ਉਹ ਘਟਿਆ ਕਿਸੇ ਕਾਰਨ ਕਰਕੇ। ਉਹਦੀ ਕਰਕੇ ਪਹਿਲਾਂ ਤਾਂ ਮਨ ਥੋੜਾ ਉਦਾਸ ਸੀਗਾ, ਸੈਡ ਸੀਗਾ, ਕਿਉਂਕਿ ਖਾਸ ਕਰਕੇ Jagraon ਦੇ ਅੰਦਰ ਜਿਹੜੀ ਸਾਡੇ ਭਰਾ ਭਰਾ ਹੈਗੇ ਆ, ਖਾਸ ਕਰ ਦੁਕਾਨਦਾਰ ਕਾਫੀ ਅ, ਮਾਯੂਸ ਸੀਗੇ। ਲੇਕਿਨ ਅੱਜ ਕੁਝ ਦੁਕਾਨਾਂ ਖੁੱਲੀਆਂ ਆ, ਕੁਝ ਗਾਹਕੀ ਵੀ ਦੇਖਣ ਨੂੰ ਮਿਲੀ ਆ ਤੇ ਇਸ ਕਰਕੇ ਇੱਕ ਮਨ ਨੂੰ ਜਿਹੜਾ ਸੈਟੀਸਫੈਕਸ਼ਨ ਹੋਈ ਆ ਤੇ ਉਹਦੀ ਕਰਕੇ ਫਿਰ ਮੌਕੇ ਤੇ ਹੀ ਪ੍ਰੋਗਰਾਮ ਕੀਤਾ ਗਿਆ, ਕਿਉਂਕਿ ਦਿਨ ਆ ਜਿਹੜਾ ਸਾਲ ਬਾਅਦ ਆਉਂਦਾ ਆ ਤੇ ਨਹੀਂ ਤਾਂ ਅਸੀਂ ਪੋਸਟਪੋਨ ਕਰਤਾ ਸੀ। ਸੋ ਆਪਾਂ ਮੁਬਾਰਕਬਾਦ ਦੇਣੀ ਆ ਅੱਜ ਸਾਡੇ ਭਰਾ ਨੂੰ, ਜਿਹੜੇ ਹਮੇਸ਼ਾ ਹੀ ਮੈਂ ਕਹਾਂ ਇੱਕ ਅਮ, ਲੋਕ ਕਚਹਿਰੀ ਦੇ ਅੰਦਰ ਸੱਚ ਨੂੰ ਲੈ ਕੇ ਆਉਂਦੇ ਨੇ ਆਪਣੇ ਤਜਰਬੇ ਦੇ ਨਾਲ, ਆਪਣੀ ਬੁੱਧੀ ਦੇ ਨਾਲ, ਆਪਣੀ ਕਾਬਲੀਅਤ ਦੇ ਨਾਲ।
ਜੰਗੀ ਨਹੀਂ ਇੱਧਰ।
ਸੋ ਅੱਜ ਉਸ ਕਾਬਲੀਅਤ ਨੂੰ ਅਸੀਂ ਸਲੂਟ ਕਰਦੇ ਹੋਏ ਮੈਂ ਉਹਨਾਂ ਦਾ ਜਨਮ ਦਿਨ ਮਨਾ ਕੇ ਆਪਣੀ ਟੀਮ ਵੱਲੋਂ, ਸਮੁੱਚੀ ਟੀਮ ਵੱਲੋਂ ਮਾਣ ਮਹਿਸੂਸ ਕਰ ਰਹੇ ਹਾਂ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਉਹਨਾਂ ਨੂੰ। ਤੇ ਉਹਦੇ ਲਈ ਮੈਂ ਆਪਣੀ ਤੁਹਾਨੂੰ ਟੀਮ ਨੂੰ
ਰੈਗੂਲਰ।
Happy birthday to
ਮਿਲਾਉਂਗਾ। ਪਹਿਲਾਂ ਸਾਡੇ
To you, happy birthday
ਸਫਾਈ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਰੁਣ ਗਿੱਲ ਜੀ,
Raj Galib.
to you.
ਜਿਹੜੇ ਕਿ ਸਾਡੀ ਟੀਮ ਦੇ ਅੰਦਰ, ਮੇਰੀ ਟੀਮ ਦੇ ਅੰਦਰ ਸਾਡੇ ਸੈਂਟਰ ਬਾਲਿਕ ਸੌ ਦੇ ਅਹ, ਪ੍ਰਧਾਨ ਅਮਿਤ ਕਲਿਆਣ ਜੀ, ਉੱਘੇ ਸਮਾਜ ਸੇਵੀ ਸਾਡੇ ਵੀਰ
ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਤਰੱਕੀਆਂ ਬਖਸ਼ੇ, ਬੁਲੰਦੀਆਂ 'ਚ ਰੱਖੇ।
ਤੇ ਇਸ ਨਾਮ ਮੇਰੇ ਉੱਘੇ ਸਮਾਜ ਸੇਵੀ ਵੀਰ ਰਿੰਪੀ ਲੱਧੜ, ਜਿਹੜਾ ਕਿ ਸਾਡੇ ਮਾਣ ਆ ਸਦਾ ਹੀ ਉਹਨਾਂ ਨੂੰ।
ਸਾਡੇ ਰਾਜ ਗਾਲਿਬ ਜੀ ਦਾ ਜਨਮ ਦਿਨ ਮਨਾ ਰਹੇ ਆ। ਉਹਨਾਂ ਦੀਆਂ ਪ੍ਰਮਾਤਮਾ ਪ੍ਰਭੂ ਵਾਲਮੀਕ ਮਹਾਰਾਜ ਜੀ ਸਾਰੀਆਂ ਇੱਛਾਵਾਂ ਪੂਰੀਆਂ ਕਰਨ, ਜੋ ਵੀ ਉਹਨਾਂ ਦੇ ਦਿਲ ਦੀਆਂ ਤਮੰਨਾਵਾਂ ਇਹ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਅੱਗੇ ਅਰਦਾਸ ਕਰਦੇ ਹਾਂ। ਭਗਵਾਨ ਵਾਲਮੀਕ
ਭਗਵਾਨ ਵਾਲਮੀਕੀ
ਵਾਹ ਜੀ।
ਮਹਾਰਾਜ ਕੀ ਜੈ।
ਮਹਾਰਾਜ ਕੀ ਜੈ। ਵਾਰ ਵਾਰ ਦਿਨ ਜੇ ਆਏ, ਵਾਰ ਵਾਰ ਦਿਲ ਜੇ ਗਾਏ, ਤੁਮ
happy
ਜੋ ਹਜ਼ਾਰੋਂ ਸਾਲ
ਜੀਓ ਹਜ਼ਾਰੋਂ ਸਾਲ, ਹੈ ਮੇਰੀ ਜੇ ਆਰਜ਼ੂ।
ਅਰਜੂ
Happy birthday
Happy birthday
birthday
to you, happy
happy
ਇੱਧਰ ਮੜ ਇੱਧਰ ਸਾਈਡ ਤੋਂ ਜੀ।
birthday to you, happy birthday
Raj Galib, happy birthday
ਹੱਥ ਹੱਥ ਹੱਥ।
to you Raj Galib, happy birthday
to you.
ਮੁਬਾਰਕਾਂ ਜੀ ਬਹੁਤ ਬਹੁਤ।
to you.
ਬਹੁਤ ਬਹੁਤ ਮੁਬਾਰਕਾਂ ਵੀਰ, ਮੂੰਹ ਮਿੱਠਾ
ਆਓ ਜੀ।
ਬਹੁਤ ਬਹੁਤ ਮੁਬਾਰਕਾਂ।
ਕਰਾਉਂਦੇ ਹੋਏ ਜਨਮ ਦਿਨ ਦੇ ਉੱਪਰ।
ਚਮਚ ਲੈ ਲਿਓ ਇੱਕ
ਬਹੁਤ ਹੀ ਨੇਕ ਸ਼ਖਸੀਅਤ ਹੈ, ਘੱਟ ਬੋਲਣੇ, ਮਿਲਾਪੜੇ, ਅਹ ਹਮੇਸ਼ਾ ਸਹਿਜ ਦੇ ਅੰਦਰ ਰਹਿਣ ਰਹਿ ਕੇ ਕੰਮ ਕਰਨ ਵਾਲੇ, ਸਮਾਜ ਨੂੰ ਸਮਰਪਿਤ, ਸੇਵਾ ਨੂੰ ਸਮਰਪਿਤ, ਪੱਤਰਕਾਰਤਾ ਨੂੰ ਸਮਰਪਿਤ ਸਾਡੇ ਵੀਰ ਰਾਜ ਗਾਲਿਬ ਜੀ।
ਅਹ ਆਪਣਾ ਪਿੰਟੂ। ਹਾਂਜੀ, ਇੱਕ ਚਮਚ ਲਈ। ਲਓ ਜੀ,
ਉਹਦੇ ਲਈ ਦੁਆ ਕਰਦੇ ਆ ਅਸੀਂ ਵੀ ਵਾਹਿਗੁਰੂ ਉਹਨਾਂ ਦੀਆਂ ਜਿੰਨੀਆਂ ਵੀ ਅਧੂਰੀਆਂ ਵਿਸ਼ਿਸ ਹੈਗੀਆਂ ਉਹ ਪੂਰੀਆਂ ਕਰਨ, ਮਨੋਕਾਮਨਾ ਪੂਰੀਆਂ ਕਰਨ।
ਹਾਂ
ਆਉਂਦੇ ਸਾਲ ਜਿਹੜਾ ਜਨਮ ਦਿਨ ਆ, ਅਸੀਂ ਕਿਸੇ ਹੋਰ ਤਰੀਕੇ ਨਾਲ, ਵੱਡੇ ਤਰੀਕੇ ਨਾਲ ਸੈਲੀਬ੍ਰੇਟ ਕਰੀਏ। ਰਿੰਪੀ ਲੱਧੜ ਜੀ ਮੂੰਹ ਮਿੱਠਾ ਕਰਾਉਂਦੇ, ਅਰੁਣ ਜੀ ਨੇ ਕਰਾਇਆ ਤੇ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਹਾਂ,
ਅੱਜ ਬਹੁਤ ਖੁਸ਼ੀ ਦੇ ਪਲ ਆ, ਇਦਾਂ ਦੇ ਪਲ ਆ ਜਿਹੜੇ ਇਹ ਪਿਆਰ ਆ ਸਾਰੇ ਭਰਾਵਾਂ ਦਾ, ਰਾਜ ਜੀ ਦਾ, ਜਿਨ੍ਹਾਂ ਨੇ ਅੱਜ ਸਪੈਸ਼ਲੀ ਉਹਨਾਂ ਨੂੰ ਬੁਲਾਇਆ ਸੀਗਾ ਤੇ ਉਹਨਾਂ ਨੂੰ ਜਿਹੜਾ ਇੱਕ ਕੇਕ ਆ ਸਰਪ੍ਰਾਈਜ਼ ਦਿੱਤਾ ਆ, ਇੱਕ ਤੋਹਫੇ ਵਜੋਂ ਉਹਨਾਂ ਦਾ ਜਨਮ ਦਿਨ ਮਨਾ ਕੇ ਉਹਨਾਂ ਨੂੰ ਜਿਹੜੀ ਮੁਬਾਰਕਬਾਦ ਦਿੱਤੀ
ਬਹੁਤ ਬਹੁਤ ਵਧਾਈਆਂ ਵੀਰ ਜੀ ਰਾਜ ਗਾਲਿਬ ਜੀ ਨੂੰ। ਪਰਮਾਤਮਾ ਤੁਹਾਨੂੰ।
ਬਹੁਤ ਬਹੁਤ ਮੁਬਾਰਕ।
ਆ।
ਤੁਸੀਂ
ਤੁਸੀਂ ਆ ਜਾਓ।
ਮੈਂ ਆ ਗਿਆ, ਅਸਾ ਨਹੀਂ ਫੜੋ ਰਿੰਪੀ, ਮੋਬਾਈਲ ਫੜੋ ਵੀਰੇ।
ਆਪਦੇ ਪਰਿਵਾਰ ਦੇ ਵਿੱਚ ਹਮੇਸ਼ਾ ਖੁਸ਼ ਰਹੋ।
ਸੋ ਸਾਥੀ ਜੁੜੇ ਵੀ ਨੇ, ਸਾਥੀਓ ਸਵਾਗਤ ਆ ਤੇ ਬਹੁਤ ਬਹੁਤ ਮੇਰਾ ਮੇਰਾ ਤਾਂ ਜ਼ਿਆਦਾ ਹੀ ਪਿਆਰ ਆ ਮੇਰੇ ਭਰਾ ਦਾ, ਤੇ ਕਿਉਂਕਿ ਅਸੀਂ ਬਹੁਤ ਸਾਰੇ ਜਿਹੜੇ ਮੁੱਦੇ ਆ ਅਕਸਰ ਡਿਸਕਸ਼ਨ ਕਰਕੇ ਇੱਕ ਦੂਜੇ ਨਾਲ ਅਹ, ਸਾਂਝੇ ਕਰਦੇ ਆ ਅਸੀਂ।
ਆਜੋ ਬਲਜੀਤ ਜੀ।
ਸੋ ਅੱਜ ਬਹੁਤ ਸਾਰੇ ਕੇਕ ਕੱਟੇ ਗਏ ਆ। ਮੇਰੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ, ਮੇਰੇ ਭਰਾ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਵਾਹਿਗੁਰੂ ਸਾਡਾ ਇਦਾਂ ਹੀ ਜਿਹੜਾ ਪਿਆਰ ਆ ਬਣਾਈ ਰੱਖੇ ਤੇ ਸਾਡੇ ਤੇ ਕਿਰਪਾ ਕਰਦੇ ਰਹੇ।
ਬਹੁਤ ਬਹੁਤ ਵਧਾਈਆਂ। ਹਾਂ,
ਅਸੀਂ ਇੱਕ ਦੂਜੇ ਨੂੰ ਇਦਾਂ ਹੀ ਵਧਾਈਆਂ ਜਿਹੜੀਆਂ
ਹੱਥ ਥੱਲੋਂ ਥੱਲੋਂ ਫੋਟੋ ਖਿੱਚਣੀ ਥੱਲੋਂ,
ਜਾਣਦੇ
ਮੁਬਾਰਕਬਾਦ ਦਿੰਦੇ ਰਹੀਏ ਤੇ ਪਰਿਵਾਰਾਂ ਦੀ ਸਲਾਮਤੀ, ਸੁੱਖ ਜਿਹੜੀ ਆ ਮੰਗਦੇ ਰਹੀਏ ਤੇ ਵਾਹਿਗੁਰੂ ਸਾਡੇ ਤੇ ਇਦਾਂ ਹੀ ਕਿਰਪਾ ਬਣਾ ਕੇ ਰੱਖੇ
ਹੱਥ ਨਾਲ ਵਿੱਚ।
ਹਾਂ,
ਤੇ ਸਮਾਜਿਕ ਤੌਰ ਤੇ ਵੀ ਹੋਰ ਮੇਰੇ ਭਰਾ ਨੂੰ ਬੁਲੰਦੀਆਂ ਬਖਸ਼ੇ। ਤੇ ਇੱਕ ਜਿਹੜਾ ਚੈਨਲ ਆ ਜਿਹੜਾ ਕਿ punjab ਦੇ ਅੰਦਰ ਆ ਤੇ ਆਉਣ ਵਾਲੇ ਦਿਨ ਬਾਕੀ ਸਟੇਟਾਂ ਵੀ ਅੰਦਰ, ਜਿਸ ਤਰ੍ਹਾਂ ਸਾਡੀ ਪ੍ਰਪੋਜ਼ਲ ਚੱਲ ਰਹੀ ਆ ਇਹਨਾਂ ਦੀ, ਤੇ ਬਾਕੀ ਸਟੇਟਾਂ 'ਚ ਵੀ ਅਸੀਂ ਜਿਹੜਾ ਪੈਰ ਧਰੀਏ ਤੇ ਸਮਾਜ ਨੂੰ ਨਰੋਏ ਸਮਾਜ ਦੀ ਸਿਰਜਣਾ ਦੇ ਅੰਦਰ ਪੱਤਰਕਾਰ ਰਾਜ ਗਾਲਿਬ ਜੀ, ਬਹੁਤ ਬਹੁਤ ਮੁਬਾਰਕਾਂ ਭਰਾ ਨੂੰ ਸਾਡੇ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਚਲੋ ਅੱਜ ਸਨੀ ਜੀ ਆਜੋ, ਆਜੋ, ਆਜੋ ਭਰਾ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਤੇ ਸਾਡੇ ਬਲਜੀਤ ਸਾਡੇ ਬਲਜੀਤ ਜੀ ਵੀ ਆ ਰਹੇ ਆਏ ਹੋਏ ਨੇ
ਬਾਊ ਦਾ ਫੋਨ ਆ, ਆਪ ਮੈਨੂੰ ਫੜਾ ਦੇ।
ਨਾਲ ਹੀ ਆ, ਤੇ ਉਹਨਾਂ ਨੂੰ ਮੈਂ ਕਹੂੰਗਾ ਸਾਡੇ ਟੀਮ ਦੇ ਮੈਂਬਰ ਹੀ ਆ, ਉਹ ਵੀ ਮਤਲਬ ਸਾਡੇ ਨਾਲ ਘੱਟ ਬੈਠਦੇ ਆ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ। ਚਲੋ ਜੀ।
ਪੱਪੀ ਜੀ ਤੇ ਸਾਡੇ ਮੁਸਲਿਮ ਭਾਈਚਾਰੇ ਤੋਂ ਪ੍ਰਧਾਨ ਨੇ ਜਿਹੜੇ ਕਿ Jagraon, ਮੈਨੂੰ ਸੌਰੀ ਮਾਫੀ ਚਾਹੂੰਗਾ, ਜ਼ਿਲ੍ਹਾ Jagraon ਦਾ ਪ੍ਰਧਾਨ ਹੈਗੇ ਆ, ਕੋਈ ਵੱਡਾ ਵੀ ਅਹੁਦਾ ਉਹਨਾਂ ਕੋਲ ਹੈਗਾ ਆ।
ਬਹੁਤ ਬਹੁਤ ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇ।
ਬਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ।
ਬਹੁਤ ਬਹੁਤ ਪਰਮਾਤਮਾ।
ਪਰਮਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। rajgalib ਜੀ ਆਊਗੀ ਫਿਰ ਆਦੇ ਕੋਲ। ਲਓ ਵੀ ਪੂਰੀ ਟੀਮ ਸਮੁੱਚੀ ਨਗਰ ਕੌਂਸਲ Jagraon ਦਫ਼ਤਰ, ਸਾਡੀ ਜਿਹੜੀ ਟੀਮ ਆ ਥੰਮ ਆ Jagraon ਦਾ, ਇਹ ਅੱਜ ਕੱਲ੍ਹ ਜਿਹੜਾ ਇੱਕ ਸਾਡਾ ਭਰਾ ਉਹਦੇ ਵਿੱਚ ਸਾਡਾ ਸਾਡੇ ਵੀਰ ਰਾਜ
ਇੱਧਰ ਇੱਧਰ ਦੇਖੋ, ਇੱਧਰ ਵੀ ਦੇਖੋ ਨਾ,
ਸਾਡੇ ਆ ਮੋਬਾਈਲ ਤੇਰਾ ਮੇਰਾ
ਗਾਲਿਬ ਜੀ, ਤੇ ਹਮੇਸ਼ਾ ਹੀ ਅਸੀਂ ਇਹਨਾਂ ਦੇ ਰਿਣੀ ਆ ਵੀ ਜਿਨ੍ਹਾਂ ਨੇ ਸਾਨੂੰ ਪਹਿਲ ਦੇ ਆਧਾਰ ਤੇ ਸਾਡੀ ਜਿਹੜੀ ਨਿਊਜ਼ ਹੈਗੀਆਂ, ਖਬਰਾਂ ਆ, ਪ੍ਰਕਾਸ਼ਿਤ ਕਰਦੇ ਨੇ। ਸੋ ਸਮਾਜ ਦੇ ਅੰਦਰ ਇੱਕ ਘੱਟ ਬੋਲਣ ਵਾਲੀ ਸ਼ਖਸੀਅਤ, ਮੈਂ ਕਹਾਂ ਬਹੁਤ ਘੱਟ ਸ਼ਖਸੀਅਤਾਂ ਹੁੰਦੀਆਂ ਇੱਦਾਂ ਦੀਆਂ।
ਇੱਧਰ ਦੇਖੋ ਜੀ, ਇੱਧਰ।
ਜਿਸ ਉਹ ਮੇਰੇ ਭਰਾ ਨੂੰ ਰੱਜ ਕੇ ਦੁਆਵਾਂ ਦਿਓ ਰਾਜ ਗਾਲਿਬ ਜੀ ਨੂੰ, ਤੇ ਇਹਨਾਂ ਦੀਆਂ ਬਹੁਤ ਸਾਰੀਆਂ ਵਿਸ਼ੇਸ਼ ਅਧੂਰੀਆਂ ਅਗਲੇ ਸਾਲ ਤੁਹਾਡੇ ਨਾਲ ਸਾਂਝੀਆਂ ਵੀ ਕਰਾਂਗੇ, ਵਾਹਿਗੁਰੂ ਕਿਰਪਾ ਕਰਨ ਤੇ ਆਪਾਂ ਜਿਹੜਾ ਜਨਮ ਦਿਨ ਆ ਹੋਰ ਕਿਸੇ ਤਰੀਕੇ ਨਾਲ ਵੱਡੇ ਪੱਧਰ ਤੇ ਮਨਾਈਏ। ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਨੇ। ਸਾਥੀਓ, ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮੇਰਾ ਫੋਨ
Happy birthday Raj Galib ji. Ground news ਚੌਵੀ ਚੈਨਲ ਜਿਹੜਾ ਕਿ ਨਿਊਜ਼ ਚੈਨਲ ਹੈਗਾ, ਉਹਦੇ ਲਈ ਬਹੁਤ ਬਹੁਤ ਮੁਬਾਰਕਾਂ।
Happy birthday.
ਬਲਦੇਵ ਸਿੰਘ ਜੀ, ਤੁਹਾਡਾ ਵੀ ਸਵਾਗਤ। ਮੈਨੂੰ ਪਤਾ ਹੁਣ ਸਾਥੀ ਜੁੜਨ ਲੱਗ ਗਏ। ਰਜਿੰਦਰ ਰਿਆੜ ਜੀ, ਸਾਡੇ punjab ਦੀ ਤੋਪ, ਸਾਡੇ ਰੰਗਰੇਟਾ ਕੌਮ ਦੇ ਹੀਰੇ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਅੰਦਰ ਧੁੰਮ ਪਾਈ ਆ। ਬੱਧਨੀ ਦੇ ਅੰਦਰ ਇੱਕ ਕਾ ਪ੍ਰੋਗਰਾਮ ਰੱਖਿਆ ਸੀ ਜਿਹੜਾ ਇਕੱਲੇ ਨਗਰੋਂ ਰੇਟਿਆਂ ਦਾ ਤੂਫਾਨ ਲਿਆਤਾ, ਮੈਂ ਕਿਹਾ ਉੱਥੇ ਹੜ੍ਹ ਲਿਆਤਾ ਰੰਗਰੇਟਿਆਂ ਦਾ। ਰੰਗਰੇਟੇ ਵੀ ਆਮ ਨਹੀਂ ਸੀ, ਉੱਥੇ ਤੋਪਾਂ punjab ਦੀਆਂ ਪਹੁੰਚੀਆਂ। ਸਲੂਟ ਆ ਬਾਈ ਜੀ ਤੁਹਾਨੂੰ, ਰਿਆੜ ਸਾਹਿਬ, ਪੂਰੀ ਟੀਮ ਨੂੰ, ਗੱਜਣ ਸਿੰਘ ਵਾਲਾ ਜੀ, ਸੁਖਵੰਦਰ ਜੀ, ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਜਿੰਨੀ ਤੁਸੀਂ ਟੀਮ ਸੀ ਮੈਂ ਮੁਬਾਰਕਬਾਦ ਦਿੱਤੀ। ਅੱਜ ਫੇਰ ਇਸ ਅੱਜ ਸਾਡੇ ਜਨਮ ਦਿਨ ਦੇ ਮੌਕੇ ਦੇ ਉੱਪਰ ਭਰਾ ਤੁਹਾਨੂੰ ਫੇਰ ਮੁਬਾਰਕਬਾਦ ਦਿੰਦਾ, ਕਿਉਂਕਿ ਮੈਨੂੰ ਜਦੋਂ ਵੀ ਤੁਸੀਂ ਮੇਰੇ ਨਾਲ ਜੁੜੋਗੇ ਮੈਨੂੰ ਤੁਹਾਡੀ ਯਾਦ ਆਊਗੀ, ਤੁਹਾਡੇ ਕੀਤੇ ਹੋਏ ਕਾਰਜ ਮੇਰੇ ਦਿਲ ਨੂੰ ਕਹੋ ਵੀ ਇੱਕ ਪਿਆਰ ਜਿਹੜਾ ਦਰਦ ਆ ਮੇਰਾ ਛਲਕੂਗਾ ਤੇ ਬਾਰ-ਬਾਰ ਮੈਂ ਤੁਹਾਨੂੰ ਐਪਰੀਸ਼ੀਏਟ ਕਰਦਾ ਰਹੂੰਗਾ, ਤਾਂ ਜੋ ਜਿਹੜਾ ਸਾਡਾ ਸਮਾਜ ਹੈ ਇਕਜੁੱਟ ਹੋ ਸਕੇ। ਤੇ ਬਹੁਤ ਵੱਡਾ ਤੁਸੀਂ ਉਪਰਾਲਾ ਕੀਤਾ ਸੀਗਾ ਤੇ ਅੱਜ ਫੇਰ ਇੱਕ ਵਾਰੀ ਤੁਹਾਡਾ ਬਹੁਤ ਬਹੁਤ thank you. ਜਿੰਨੇ ਵੀ ਸਾਥੀ ਜੁੜੇ ਹੋ ਸਾਥੀਓ ਤੁਸੀਂ ਅਪਾਰ ਸਿੰਘ ਜੀ ਜੁੜੇ ਨੇ। ਅਪਾਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਆ, ਬਹੁਤ ਬਹੁਤ ਮੁਬਾਰਕਾਂ, thank you ਸਾਰੇ ਵੀਰ ਦਿਓ। ਬਾਬਲਾ ਮੋਗਲਾ ਜੀ, ਸਾਡੇ ਪੁਰਾਣੇ ਸਾਥੀ ਟੀਮ ਦੇ ਸਾਹਿਲ ਗੁਪਤਾ ਜੀ, ਬਹੁਤ ਬਹੁਤ ਸਵਾਗਤ ਆ ਸਾਹਿਲ ਜੀ ਤੁਹਾਡਾ ਵੀ। ਸਾਰਿਆਂ ਦੇ ਜਿੰਨੇ ਸਾਥੀ ਜੁੜ ਰਹੇ ਹੋ, ਦਿਓ ਦੱਬ ਕੇ ਵੀਰ ਨੂੰ ਮੁਬਾਰਕਾਂ ਤੇ ਭਰ ਦਿਓ ਫੇਸਬੁੱਕ। ਜਿੰਨੀਆਂ ਦੁਆਵਾਂ ਦਿਓਗੇ ਓਨਾ ਮੇਰਾ ਵੀਰ ਆ ਜਿਹੜਾ ਇਹ ਤਰੱਕੀ ਕਰੂਗਾ ਆਪਣੀਆਂ ਦੁਆਵਾਂ ਦੇ ਨਾਲ। ਵਾਹਿਗੁਰੂ ਨੂੰ ਤੰਦਰੁਸਤੀ ਬਖਸ਼ਣ, ਪਰਿਵਾਰ ਨੂੰ ਤੰਦਰੁਸਤੀ ਬਖਸ਼ਣ, ਇਸੇ ਤਰ੍ਹਾਂ ਹੀ ਇਹ ਸਮਾਜ ਦੀ ਸੇਵਾ ਕਰਦੇ ਰਹਿਣ ਚੰਗੀ ਪੱਤਰਕਾਰ ਦੇ ਨਾਲ। ਤੇ ਹੁਣ ਆਪਾਂ ਅਸੀਂ ਕਰਨਾ ਸੈਲੀਬ੍ਰੇਟ, ਤੇ ਤੁਹਾਡਾ ਬਹੁਤ ਬਹੁਤ ਜੁੜਨ ਲਈ ਧੰਨਵਾਦ ਸਾਰੇ ਸਾਥੀਆਂ ਨੂੰ।